ਰਸ਼ ਬਹੁਤ ਜ਼ਿਆਦੇ ਆ ਵੀਰੋ। ਠੀਕ ਹੈ ਜੀ, ਲੰਗਰ ਛਕਣ ਹੋਏ ਸੰਗਤ ਦੂਰੋਂ ਦੂਰੋਂ। ਦੇਖੋ ਰਸ਼। ਠੀਕ ਆ। ਲੰਗਰ ਲੈਣੇ ਵਾਲੇ ਵੀ। ਠੀਕ ਹੈ। ਰਸ਼ ਦੇਖੋ। ਬੈਟਰੀ ਲੋ, ਬੰਦ ਨਾ ਹੋ ਜਾਵੇ।
ਨਾਨਕ ਨਾਮ ਵਡਿਆਈ ਹੈ।
ਬੈਟਰੀ ਲੋ ਹੋ ਗਈ।
ਮਾਰੂ ਮਹਲਾ ਤੀਜਾ। ਸਤ ਸਦਾਈ ਗੈ ਮੋਹਿਰਾ, ਸਭ ਜਗਤ ਤੇ ਤੀਰਾ।
ਚਾਚਾ, ਚਾਹ ਪੀਣੀ? ਚਾਹ ਪੀਣੀ ਹੈ? ਇੱਧਰ ਲੰਗਰ ਪੱਕ ਰਿਹਾ ਹੈ, ਲੰਗਰ ਪੱਕ ਰਿਹਾ ਤੇ ਇੱਧਰ ਵਧੀਆ ਬਣਾਤਾ ਵੱਡਾ ਹਾਲ। ਰਸ਼ ਰੁਸ਼ ਤਾਂ ਤੁਹਾਡੇ ਸਾਹਮਣੇ ਹੀ ਆ। ਆਹ ਚਾਹ ਲਾਈ ਆ ਬਾਬਾ ਹੁਣ। ਅਨੂ ਵੀ ਸੇਵਾ ਕਰਦਾ ਉਹਦੇ। ਲਓ ਜੀ, ਰੁੜਕੇ ਵਾਲਾ ਆਨੰਦ ਆ ਕੇ ਵੀ ਸੇਵਾ ਕਰ ਰਿਹਾ ਆ, ਹਨੀ ਦੇ ਨਾਲ ਸੇਵਾ ਕਰ ਰਿਹਾ ਆ। ਹਾਂਜੀ, ਆਹ ਦੇਖੋ, ਭਰਾ ਸਾਡਾ ਸੇਵਾ ਕਰ ਰਿਹਾ ਆ। ਇਹਨੂੰ ਦੋ ਗਲਾਸ ਤਾਂ ਦੇਈਂ। ਤੈਨੂੰ ਹਨੀ ਵੀ, ਹਨੀ ਓਏ ਸੇਵਾ ਕਰ ਰਿਹਾ। ਚਾਹ ਨਹੀਂ ਬਾਬਿਆਂ ਦੇ ਕਦੇ ਖਤਮ ਹੁੰਦੀ। ਠੀਕ ਆ। ਚਾਹ ਪਾ ਲਈ ਆਪਾਂ, ਜ਼ਿਆਦਾ ਪੈ ਗਈ। ਅਨੂ ਓਏ, ਚਾਹ ਜ਼ਿਆਦਾ ਪੈ ਗਈ, ਇੱਧਰ ਲਾ ਲਈ। ਰੁਕ ਜਾ।
ਸੇਵਾ ਕਰ ਰਹੇ ਆ ਮੁੰਡੇ। ਠੀਕ ਆ ਜੀ। ਇੱਧਰ ਤਾਂ ਰੱਸੀ ਲਾਤੀ ਕਿਉਂਕਿ ਰਸ਼ ਜ਼ਿਆਦੇ ਆ। ਧਰਮਿੰਦਰ ਨੇ ਵੀ ਰੇਹੜੀ ਲਾਈ ਉਹ ਆ ਸਵੇਰ ਦੀ, ਨਵੀਂ ਬਣਾ ਲਈ ਇਹਨੇ। ਆ ਦੇਖੋ ਸਾਰੀ। ਠੀਕ ਆ।
ਉਰੇ ਇੱਧਰ ਉਰੇ ਆ।
ਨਿਆਣਿਆਂ ਦਾ ਰਸ਼ ਦੇਖੋ। ਠੀਕ ਆ। ਇੱਥੇ ਵੀ ਇੱਦਾਂ ਕੁਰਸੀਆਂ ਡਾਹੀਆਂ ਸਿਆਣੇ ਬੰਦੇ ਦੇ ਬੈਠਣ ਨੂੰ। ਠੀਕ ਆ। ਬਾਹਰੋਂ ਵੀ ਸੰਗਤ ਆਈ ਆ, ਉਹਦੀਆਂ ਤੇ ਗੱਡੀਆਂ ਆ ਖੜੀਆਂ। ਦੇਖੋ ਰਸ਼ ਹੁਣ। ਆਂਡੀਆਂ ਵੀ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਲੱਗੀਆਂ। ਸਮੁੰਦਰ ਦੇਖੋ। ਲੈ ਜੀ, ਰਸ਼ ਪੂਰਾ। ਵਿਸ਼ਾਲੇ ਹੁਣੀ ਵੀ। ਵਿਸ਼ਾਲੇ ਜਾਨ ਕਿੱਦਾਂ? ਕਿੱਦਾਂ? ਰਸ਼ ਦੇਖੋ, ਨਿਆਣੇ ਅਲਤਾ ਕਰ ਰਹੇ ਆ। ਇਹ ਮੇਲਾ ਚੱਲਦਾ ਬਾਬਾ ਬਸਾਉਣ ਜੀ ਦਾ। ਨਿਆਣੇ ਟੱਪ ਰਹੇ ਆ, ਦੇਖੋ ਉੱਧਰ ਵੀ। ਖੇਡ ਰਹੇ ਆ। ਉਹ ਗੱਬੇ ਵੀ। ਉਹ ਵੱਡਾ ਵਿੱਕੀ ਬੌਸ ਜਿਹਾ ਬੰਦ ਕਰਤਾ, ਹਵਾ ਕੱਢ ਦਿੱਤੀ ਉਹਦੀ। ਠੀਕ ਆ, ਬਾਕੀ ਤਾਂ ਤੁਹਾਨੂੰ ਪਤਾ ਹੀ ਆ। ਚਲੋ ਠੀਕ ਆ ਜੀ, ਸਾਰਿਆਂ ਨੂੰ ਫੋਨ ਦੀ ਬੈਟਰੀ ਲੋ ਆ, ਫੇਰ ਕਰਾਂਗੇ ਆਪਾਂ ਤੇ ਲਾਈਵ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਲਾਈਟਾਂ ਲੱਗੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਠੀਕ ਆ, ਬਾਕੀ ਤਾਂ ਤੁਸੀਂ ਦੇਖ ਹੀ ਲਿਆ ਪਹਿਲੇ ਲਾਈਵ ਦੇ ਵਿੱਚ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।